ਅੱਜ ਡਰੋਨ ਘੁੰਮਦੀ ਪਈ ਹੈ ਪੂਰੇ ਬੱਗੇ ਪਿੰਡ ਦੇ ਵਿੱਚ। ਉਧਰ ਪਲਾਂਟੀਆਂ ਲੱਗਣ ਲੱਗੀਆਂ ਜੀ, ਦੋਨੇ ਟੀਮਾਂ ਗੋਲ ਨਹੀਂ ਕਰ ਪਈਆਂ ਮੈਚ ਦੇ ਵਿੱਚ, ਹੁਣ ਪਲਾਂਟੀਆਂ ਲੱਗਣ ਲੱਗੀਆਂ ਜੀ। ਬਾਲ ਭਾਜੀ ਇੱਧਰ ਭੇਜੋ ਜੀ, ਬਾਲ ਬਾਲ ਇੱਧਰਲੀ ਸਾਈਡ ਭੇਜ ਦਈਏ। ਰੱਬ ਕੋਚ ਟੋਨੀ ਮਾਨ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਭਰਾਵਾਂ ਦਾ ਹੈ। ਕਿਆ ਬਾਤ ਹੈ, ਕੋਟਲਾ ਸੁਲਤਾਨ ਸਿੰਘ ਦਾ ਸੁਪਰਸਟਾਰ ਬੱਲੇ ਬੱਲੇ ਕਰਾ ਗਿਆ ਹੈ। ਝਬਾਲ ਵਾਲਿਆ ਆ ਅੱਗੇ ਨੂੰ ਜਰਾ। ਮੁੰਡੇ ਬੱਲੇ ਬੱਲੇ ਕਰਾ ਗਏ ਹੈ। ਲਓ ਝਬਾਲ ਵਾਲਾ ਕਹਿੰਦੇ ਸਿੰਘ ਸਰਦਾਰ ਮੁੰਡਾ, ਉੱਚਾ ਲੰਮਾ ਕੱਦ ਹੈ ਵੀਰ ਦਾ। ਉਧਰ ਸੋਹੀਆਂ ਖੁਰਦ ਆ ਗਈ ਹੈ ਜੀ। ਬੱਗਾ ਪਿੰਡ ਬੀ ਕਿੱਥੇ ਭਾਜੀ? ਬੱਗਾ ਪਿੰਡ ਬੀ ਆ ਜਵੇ। ਹਾਂ ਇੱਥੇ ਰੱਖ। ਝਬਾਲ ਵਾਲਾ ਵੀ ਕਹਿੰਦੇ ਬੱਲੇ ਬੱਲੇ ਕਰਾ ਗਿਆ। ਲਓ ਬਰਾਬਰ ਦੀ ਕਹਿੰਦੇ ਟੱਕਰ ਖੇਡੀ ਜਾ ਰਹੀ ਹੈ। ਬੱਗਾ ਬੀ ਦੀ ਟੀਮ ਭਾਜੀ ਕਿੱਥੇ ਆ ਜੀ? ਐਂਟਰੀ ਕਰੇ ਟੀਮ, ਬੇਨਤੀ ਹੈ। ਹਾਂ ਬੱਲੇ ਬੱਲੇ ਕਰਾਈ ਜਾਂਦੇ ਐ।
ਬੱਗਾ ਇੱਕ ਤੇ ਕੋਟਲਾ ਸੁਲਤਾਨ ਦੋ, ਉਹ ਝਬਾਲ, ਸੌਰੀ, ਝਬਾਲ ਇੱਕ ਤੇ ਕੋਟਲਾ ਸੁਲਤਾਨ ਦੋ। ਏ ਝਬਾਲ ਵੀ ਦੋ। ਬਹੁਤ ਵਧੀਆ ਮੈਚ ਪਲਾਂਟੀਆਂ ਦੇ ਉੱਪਰ ਖਤਮ ਹੋਣ ਜਾ ਰਿਹਾ। ਦੋਨੇ ਟੀਮਾਂ ਇਸ ਵਕਤ ਬਰਾਬਰ ਚੱਲ ਰਹੀਆਂ ਨੇ ਪਲਾਂਟੀਆਂ ਤੇ।
ਹੁਣ ਕੋਟਲਾ ਸੁਲਤਾਨ ਸਿੰਘ ਲਾ ਰਿਹਾ ਤਿੰਨ ਤੇ ਹੁਣ ਝਬਾਲ ਨੇ
ਆਓ ਆ ਜੇ, ਤਾੜੀ ਮਾਰ ਦਿਓ ਮੁੰਡਿਆਂ ਦੇ ਨਾਂ ਤੇ।
ਥੋੜ ਕੋਟਲਾ ਸੁਲਤਾਨ ਸਿੰਘ ਝਬਾਲ ਵਾਲਾ ਹੁਣ ਪਲੰਡੀ ਲਾਉਣ ਜਾ ਰਿਹਾ। ਓ ਬਰਾਬਰ ਬਰਾਬਰ, ਦੋਨੇ ਟੀਮਾਂ ਇਸ ਟਾਈਮ ਬਰਾਬਰ ਤੇ ਚੱਲ ਰਹੀਆਂ ਨੇ ਪਲੰਟੀਆਂ ਤੇ। ਓ ਲਓ ਜੀ, ਚਾਰ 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 ਪਲੰਟੀਆਂ ਕੋਟਲਾ ਸੁਲਤਾਨ ਸਿੰਘ ਨੇ ਲਾਈਆਂ ਉਹ ਵੀ ਤੇ ਤਿੰਨ ਉਹਨਾਂ ਨੇ ਲਾਈਆਂ, ਹੁਣ ਚੌਥੀ ਲਾਉਣ ਜਾ ਰਹੇ ਨੇ। ਉਹ ਡੱਕ ਲਈ ਕਿ ਲੱਗ ਗਈ ਭਾਜੀ? ਲੱਗ ਗਈ ਹੈ ਨਾ, ਲੱਗ ਗਈ ਹੈ ਜੀ। ਚਾਰ ਚਾਰ ਤੇ ਆ ਮੇਰੇ ਹਿਸਾਬ ਨਾਲ। ਕਮੈਂਟਰੀ ਆਪ ਕਰਨੀ ਪੈਣ ਡਈ ਆ, ਪਤਾ ਨਹੀਂ ਹੁਣ ਦੂਰ ਆ, ਗਲਤ ਗੁਲਤ ਨਾ ਕਰਦਾ। ਉਹ ਬਾਹਰ ਹੋ ਗਈ। ਕੋਟਲਾ ਸੁਲਤਾਨ ਸਿੰਘ ਦੀ ਬਾਹਰ ਹੋਈ ਨਾ। ਬਹੁਤ ਵਧੀਆ ਮੈਚ। ਹੁਣ ਝਬਾਲ ਵਾਲਾ ਪਲੰਟੀ ਲਾ ਰਿਹਾ।
ਓ ਪੰਜ ਪੰਜ ਚਾਰ। ਜੇਤੂ